ਦਾ ਨਾਮ ਹੈ ਮਰਪਰੀ ਸਿੰਘ ਮੋਰ ਨੂੰ ਕਿਤੇ ਰੀ ਵਿੱਚ ਬੈਠਦਾ ਉਹ ਵਕੀਲ ਹੈ 15 ਸਾਲ ਹੋ ਗਏ ਨੂੰ ਕਿਤੇ ਰੀ ਵਿੱਚ ਬੈਠਦੇ ਹੋਏ ਉਹ ਸਵੇਰੇ 9 ਵਜੇ ਕਿਤੇ ਰੀ ਵਿੱਚ ਚਲਾ ਜਾਂਦਾ ਉਹਦੀ ਘਰ ਵਾਲੇ ਪਿੱਛੋਂ ਮਿੰਦਰਪਾਲਕ کلب ਵਿੱਚ ਜਿਹੜਾ ਲੱਗਿਆ ਪਿਆ ਮੈਨੇਜਰ ਸੀ ਪਹਿਲਾਂ ਰਿਟਾਇਰ ਹੋ ਗਿਆ ਹੁਣ ਪਤਾ ਨਹੀਂ ਉਹ ਕਿਸ ਪੋਸਟ ਤੇ ਆ ਵਿਛਾਲ ਮੇਰਾ ਜੀਜਾ ਲੱਗਦਾ ਸੀ ਉਹਨੇ ਆ ਕੇ ਮੇਰੇ ਪੜਾ ਦਾ ਘਰ ਪੜਦਾ ਉਹ ਜਾਂਦਾ ਸੀ ਕਿਤੇ ਰੀ ਵਿੱਚ ਪਿੱਛੋਂ ਆ ਕੇ ਦੀ ਜਨਾਨੀ ਨਾਲ ਰੰਗ ਰੱਲੀਆਂ ਮਨਾਦਾ ਸੀ ਮੇਰੀ ਭਾਬੀ ਨਾਲ ਰੱਲੀ ਪਈ ਸੀ ਦੋਨਾਂ ਨੇ ਰਲ ਕੇ ਉਹਨੂੰ ਮਾਰਿਆ ਪਹਿਲਾਂ ਫਿਰ ਮੈਨੂੰ ਫੋਨ ਕਰਿਆ 9 ਵਜੇ ਮਾਰ ਮੂਰ ਕੇ ਮੈਨੂੰ ਕਹਿੰਦੇ ਰਹਾ ਹਸਪੀਟਲ ਵਿੱਚ ਆ ਸਾਡਾ ਭਰਾ ਕਹਿੰਦਾ ਫੈਦੀਵਾਨ ਤੋਂ ਗਿਰ ਗਿਆ ਤੇ 6 ਵਜੇ ਆ ਫਿਰ ਮੈਂ ਫੋਨ ਕੱਟਣ ਲੱਗੀ ਮੈਨੂੰ ਕਹਿੰਦੇ ਉਹ ਸੀਰੀਅਸ ਹੈ ਦੀਵਾਨ ਤੋਂ 6 ਵਜੇ ਗੇ ਸੀਰੀਅਸ ਹੋ ਗਏ ਜਾਂਦੇ ਹਸਪੀਟਲ ਵਿੱਚ ਗਈ ਨਾਲ ਦੀ ਨਾਲ ਫੋਨ ਕਰਤਾ ਕਹਿੰਦੇ ਉਹ ਤਾਂ ਘਰ ਆ ਗਿਆ ਘਰ ਆ ਕੇ ਜਦ ਦੇਖਿਆ ਤਾਂ ਜਾਨਵਰ ਵਾਂਗੂ نیچے ਪਾ ਰੱਖਿਆ ਜਿਵੇਂ ਜਾਨਵਰ ਗੇਰਾ ਹੁੰਦਾ ਕੋਈ ਚੱਦਰ ਨਹੀਂ ਉਹਦੇ ਸੀਟ ਤੇ ਸੱਟਾਂ ਪੂਰੀ ਵੀਡੀਓ ਸਾਡੇ ਕੋਲ ਹੈਗੀ ਉਹ ਪਾਣੇ ਦਿਖਾਣੇ ਵਨ ਉੱਠੇ ਤੇ ਸੱਟਾਂ ਬਾਹਾਂ ਤੇ ਜਿਵੇਂ ਛੈਣੀ ਨਹੀਂ ਹੁੰਦੀ ਛੈਣੀ ਉਹ ਮਾਰ ਕੇ ਖੁੰਡਾ ਕੱਢਿਆ ਉਹਦਾ ਮਾਸ ਹੰਦਰੋ ਦੀ ਐਨੇ ਮਾਰਿਆ ਨੂੰ ਕਸਾਈਆਂ ਵਾਂਗੂ ਔਰ ਆਪ ਉਹਦੇ ਕੱਖ ਚ ਹੰਜੂਆਂ ਨੂੰ ਕਤਵਾਲੀ ਚ ਬਿਠਾ ਕੇ ਲੇਲੀਚੇ ਦਾ ਜੂਸ ਪਲਾਇਆ ਜਾ ਰਿਹਾ ਹੈ ਦੇਖੋ ਪਰਫੂਨ ਸਾਫ ਕਰਕੇ ਫਿਰ ਦਈਆ ਕਹਿੰਦੀ ਆਪਣੇ ਆਪ ਮਰ ਗਿਆ ਆਪਣੇ ਆਪ ਕਿਵੇਂ ਮਰ ਗਿਆ ਪਹਿਲਾਂ ਕਹਿੰਦੀ ਦੀਵਾਨ ਤੋਂ ਗਿਰ ਕੇ ਮਰਿਆ ਫਿਰ ਮੈਨੂੰ ਕਹਿੰਦੀ ਫਾਂਸੀ ਲਾ ਲਈ ਫਿਰ ਉਹ ਕਹਿੰਦੀ ਪੈਰ ਫਿਸਲ ਕੇ ਗਿਰ ਗਿਆ ਫਿਰ ਉਹਦੀ ਮਾਂ ਕਹਿੰਦੀ ਆ ਕਹਿੰਦੀ ਮੀਆਂ ਬੀਬੀ ਆਪਸ ਚ ਲੜੇ ਸੀ ਚਾਰ ਵਾਰ ਤਾਂ ਨੇ ਸਟੇਟਮੈਂਟਾਂ ਬਦਲੀਆਂ ਦੋਸਤੋ ਕਿਹੜਾ ਵਿਸ਼ਵਾਸ ਕਰੇਗਾ ਇਹਦਾ ਪਤਾ ਨਹੀਂ ਕਿ ਕੱਲ ਰਾਤ ਦੀ ਘਟਨਾ 9 ਵਜੇ ਮੈਨੂੰ ਫੋਨ ਕਰਿਆ ਮਾਰ ਉਹਨਾਂ ਦੇ 7 ਵਜੇ ਤੋਂ ਲੈ ਕੇ ਨੋਵਗੈਵਿਚਿ ਵਿਚੇ ਦਿੱਤਾ ਸੀ ਨੋਵਸ ਤੋਂ ਪਹਿਲਾ ਪਹਿਲਾ 7 ਵਜੇ ਚੰਗਾ ਪੱਲਾ ਬਾਹਰ ਆਈਸਕ੍ਰੀਮ ਦੀ ਰੇੜੀ ਤੇ ਖੜਿਆ ਸੀਗਾ ਸਰ 7 ਕਿੱਥੇ ਕੱਢ ਲੱਗੀ ਸੀ ਤੇ ਮੱਛੇ ਦੇ ਉੱਤੇ ਲੱਗੀ ਹੋਰੇ ਉਹ ਮਾਰੀਏ ਤੇਤੀ ਉਹ ਨਹੀਂ ਹੁੰਦੀ ਅਗੇ ਛੇਣੀ ਟਿੱਕਾ ਸਾਫ ਕਰਨ ਵਾਲੀ ਉਸੇ ਨਾਲ ਅੰਦਰ ਪੂਜਾ ਕਰ ਰੱਖਿਆ ਸਿੱਖੀ ਚੀਜ ਮਾਰੀਆ ਕੋਈ ਘਰ ਪਿੱਛੇ ਮਾਰ ਗਿਆ ਬਾਹਾਂ ਤੇ ਮਾਰੀਆਂ ਲੱਗਦਾ ਤੇ ਨੀਲ ਪਾ ਰੱਖਿਆ ਹੋਰ ਦੂਜੇ ਘਰ ਜਿੱਥੇ ਆਪਣੇ ਘਰ ਚ ਰਹਿੰਦਾ ਉਹ ਔਰ ਮੇਕਅਪ ਸਵੈਰੇ ਲਿਪਸਟਿਕ ਲਗਾ ਲੈਂਦੀ ਆ ਘਰ ਪਰ ਆ ਮੇਰਾ ਚਲਾ ਜਾਂਦਾ ਹੈ ਕਿਉਂ ਪਤਾ ਨਹੀਂ ਕਿ ਕਿਨੂੰ ਬਾੜਦੀਆ ਕਿਨੂੰ ਕਰਦੀਆ ਸਾਨੂੰ ਕੁਝ ਨਹੀਂ ਪਤਾ ਕੈਮਰੇ ਦੇ ਤਾਰਾ ਵੀ ਕੱਟਦੀ ਆ ਉਹਨੇ ਆ ਵੀਡੀਓ ਪੁਲਿਸ ਨੂੰ ਕੜ ਗਿਆ ਰਾਤ ਦੇ 9 ਵਜੇ ਅਸੀਂ ਬੁਲਾ ਰਿਆ 9 ਵਜੇ ਉਦੋਂ ਕੋਈ ਐਫ ਆਈ ਆਰ ਨਹੀਂ ਕਰੀ ਅਸੀਂ ਪਹਿਲਾਂ ਕਾਰਵਾਈ ਕਰਾਂਗੇ ਫਿਰ ਕਰਾਂਗੇ ਹੁਣ ਕਹਿੰਦਾ ਉਹਦਾ ਸੰਸਕਾਰ ਕਰੋ ਧੱਕੇ ਨਾਲ ਕਹਿ ਰਿਆ ਕਿਉਂ ਸੰਸਕਾਰ ਕਰਕੇ ਜਾਂ ਤੱਕ ਰਿਪੋਰਟ ਨਹੀਂ ਆਈ ਮੇਰੇ ਮਾਪੇ ਨਹੀਂ ਹੈਗੇ ਹੁਣੀ ਮੇਰੇ ਮਾਵਾ ਭਰੇ ਦੋਸਤar ਹੋਏ ਆ ਜੇ ਮੇਰੇ ਮਾਪੇ ਬਾਪ ਨੂੰ ਮਰਿਆ ਇੱਕ ਕੱਲਾ ਪੁੱਲਣਾ ਭਰਾ ਸੀ ਉਹ ਵੀ ਮਾਰਤਾ ਖਾ ਗਈ ਮੇਰੇ ਭਰਾ ਨੂੰ ਦੱਸੋ ਕੱਲੀ ਕੱਲੇ ਮੇਰੇ ਭਰਾ ਨੂੰ ਖਾ ਗਈ ਕਰ ਕਰ ਦਿਓ ਆ ਕਾ रख रखते मार मार जो बिंदा है लेके उनो, ले उनके दिमाग में बहुत टेंशन बिखार की थी पहले तो हमारे पहले वाले घर पे कब्जा कर लिया सारा कुछ हथिया लिया अभी इस वाले घर को लोन लेके पास करवा के पैसे बनवाया तब उनके इस डालना कि इस से भी हमें इस मिलेगा सर अब हमने ना पैसा कब्जा बना करके कर और अब हमें जीने में दे रही अब वो बोल रही है कि मैं ये, ये मकान भी ले भी छोड़ूंगी और ये भी मकान मेरा है यहाँ से घर से बाहर निकालूंगी और मेरे पति हमेशा इस डिप्रेशन में रहते थे हर सबसे बोलते थे वो वो बहुत परेशान थे अंदर से बहुत ज्यादा

ਉਹਨ세 ਵੀ ਮੇਰੇ ਸਮਝ ਜੋੜੀ ਜੋ ਮੇਰੇ ਮਾਪੇ ਕਿ ਮਰ ਗਏ। ਕਿਤਨਾ ਕਿਤਨਾ ਗੰਦਾ ਲਖਨ ਲਗਾਇਆ ਮੇਰੇ ਤਸਰ ਨੇ। ਹਾਂਜੀ ਸਾਨੂੰ ਇੱਕ ਇਨਟੀਮੇਸ਼ਨ ਮਿਲੀ ਸੀ ਵੀ ਜੋ ਮ੍ਰਿਤਕ ਨੇ ਅਮਨਪ੍ਰੀਤ ਸਿੰਘ ਦੇ ਲਈਸ ਮੋਨੂ ਜੋ ਇੱਕ ਪ੍ਰੈਕਟਿਸਿੰਗ ਲਾਇਰ ਨੇ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ। ਤੇ ਜੋ ਮੌਕਾ ਵਗੈਰਾ ਵਿਜ਼ਿਟ ਕੀਤਾ ਗਿਆ ਅ ਹੱਲੇ ਦੇ ਵਿੱਚੋਂ ਤੇ ਪਰਿਵਾਰਕ ਮੈਂਬਰਾਂ ਦੇ ਬਿਆਨਤ ਹਾਸਲ ਕੀਤੇ ਗਏ। ਤੇ ਜੋ ਕੁਝ ਪਰਿਵਾਰਕ ਮੈਂਬਰ ਸ਼ੰਕਾ ਵੀ ਜ਼ਾਹਰ ਕਰਦੇ ਸੀ ਤੇ ਉਹਨਾਂ ਦੀ ਪਤਨੀ ਦੇ ਬਿਆਨ ਤਹਿਰੀਰ ਕੀਤੇ ਗਏ ਜਿਨ੍ਹਾਂ ਨੇ ਦੱਸਿਆ ਵੀ ਉਹਨਾਂ ਨੇ ਅ ਆਪਣੇ ਆਪ ਨੂੰ ਫਾਹ ਲਗਾ ਕੇ ਆਪਣੀ ਜੀਵਨ ਲिलाव ਸਮਾਪਤ ਕੀਤੀ ਹੈ ਤੇ ਜਿਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਉਹਨਾਂ ਦੇ ਬਿਆਨਾਂ ਤੇ ਤੇ ਬਾਕੀ ਪਰਿਵਾਰਕ ਮੈਂਬਰਾਂ ਦੇ ਉਹਨਾਂ ਦਾ ਅਸੀਂ ਸੀਨੀਅਰ ਡਾਕਟਰ ਸਾਹਿਬਾਨਾਂ ਦੇ ਰਜਿੰਦਰਾ ਹਸਪੀਟਲ ਪਟਿਆਲਾ ਤੋਂ ਬੋਰਡ ਬਣਾ ਕੇ ਉਹਨਾਂ ਦਾ ਜਿਵੇਂ ਪੋਸਟਮਾਰਟਮ ਕਰਵਾਇਆ ਗਿਆ ਤੇ ਜਦੋਂ ਵੀ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ ਤੇ ਉਸ ਦੇ ਮੁਤਾਬਕ ਹੀ ਪੋਸਟਮਾਰਟਮ ਰਿਪੋਰਟ ਦੇ ਮੁਤਾਬਕ ਹੀ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਊ ਅਮਲ ਚ ਲਿਆਂਦੀ ਜਾਊਗੀ ਹਾਂਜੀ ਉਹਨਾਂ ਦੇ ਇੱਕ ਫੋਰਹੈਡ ਤੇ ਇਜਰੀ ਸੀਗੀ ਉਹ ਜੋ ਅਸੀਂ ਪੋਸਟਮਾਰਟਮ ਜਿਹੜੀ ਐਪਲੀਕੇਸ਼ਨ ਆ ਉਹਦੇ ਉਹਦੇ ਵਿੱਚ ਅਸੀਂ ਮੈਂਸ਼ਨ ਕੀਤੀ ਹੈ ਡਾਕਟਰ ਸਰਵਾਨਾ ਨੂੰ ਉਸ ਵੰਦੀ ਸਾਨੂੰ ਕਲੀਅਰ ਕੀਤਾ ਜਾਊਗਾ ਬੋਰਡ ਡਾਕਟਰਾਂ ਦੇ ਬੋਰਡ ਵੱਲੋਂ ਵੀ ਉਹ ਜਿਹੜੀ ਸੱਟ ਹੈ ਉਹ ਪੋਸਟਮਾਰਟਮ ਆ ਜਾਂ ਐਂਟੀਮਾਰਟਮ ਜਿਸ ਦੇ ਆਧਾਰ ਤੇ ਅਸੀਂ ਅਗਲੀ ਕਾਰਵਾਈ ਕੀਤੀ ਜਾਊਗੀ ਸਰ ਹੁਣ ਜਿਹੜਾ ਐਫਐਨ ਦਸਤਖਤ ਕਰੋਗੇ ਇਸ ਫਾਮਲੇ ਦੇ ਕਿ ਆਪਮਤਿਆਦ ਉੱਪਰ ਕਰੋਗੇ ਉਹ ਜੋ ਵੀ ਸਾਨੂੰ ਪੋਸਟਮਾਰਟਮ ਰਿਪੋਰਟ ਆਉਗੀ ਡਾਕਟਰ ਸਰਬਾਨਾ ਦੇ ਬੋਰਡ ਵੱਲੋਂ ਉਸ ਦੇ ਆਧਾਰ ਤੇ ਹੀ ਅਸੀਂ ਅਗਲੀ ਕਾਰਵਾਈ ਇਹਦੇ ਤੇ ਲੈਂਦੀ ਜਾਈਏ। ਹੁਣ ਡੈੱਡ ਬੋਡੀ ਪਰਿਵਾਰ ਨੂੰ ਸੌਂਪ ਦਿੱਤੀ ਡੈੱਡ ਬੋਡੀ ਹਾਂਜੀ ਪਰਿਵਾਰ ਨੂੰ ਸੌਂਪ ਦਿੱਤੀ ਹੈ ਜੋ ਉਹਦੇ ਜੀਜੇ ਹਾਸਲ ਕਰਕੇ ਲੈ ਕੇ ਆਏ ਨੇ ਸਾਡੇ ਤੋਂ ਰਜਿੰਦਰ ਹਸਪੀਟਲ ਪਟਿਆਲਾ ਤੋਂ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇਨ। ਡੈਨਿਕ ਸਵੇਰਾ ਟੀਵੀ। YouTube Facebook Instagram X aur WhatsApp channel par